ਹੈਲੋ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਹਾਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਸਵੇਰ ਦਾ ਟਾਈਮ ਆ, ਮਤਲਬ ਬਾਰਿਸ਼ ਪੈਂਦੀ ਪਈ ਆ। ਅੱਜ ਬਾਰਿਸ਼ ਦਾ ਦਿਨ ਵਾ ਤੇ ਬਾਹਰ ਹੀ ਬਾਰਿਸ਼ ਹੁੰਦੀ ਪਈ ਸਵੇਰ ਦੀ, ਬਹੁਤ ਹੀ ਜ਼ਿਆਦਾ। ਕਦੀ ਤੇਜ਼ ਹੋ ਜਾਂਦੀ, ਕਦੀ ਘੱਟ ਹੋ ਜਾਂਦੀ। ਤੇ ਉਹ ਵੇਖੋ, ਪਾਣੀ ਜਿਹੜਾ ਉਹ ਆ ਗਿਆ ਵਾ ਨਾ। ਉਹ ਅੱਗੇ ਨਾ ਉਹ ਡੱਕਾ ਜਿਹਾ ਵੀ ਦਿੱਤਾ ਵਾ, ਪਰ ਫਿਰ ਵੀ ਪਾਣੀ ਆ ਗਿਆ ਵਾ। ਇੱਧਰ ਵੀ ਆਇਆ, ਉੱਧਰ ਵੀ ਆਇਆ। ਫਿਰ ਆਂਟੀ ਮਾੜੀ ਮੋਟੀ ਸਫਾਈ ਕਰਕੇ ਚਲ ਗਏ ਆ। ਅਜੇ ਗਏ ਆ ਤੇ ਲਾਈਟ ਆ ਗਈ ਆ। ਤੇ ਮੈਂ ਕੱਪੜੇ ਜਿਹੜੇ ਸੁੱਕਣ ਵਾਸਤੇ ਪਾਏ ਆ ਮਸ਼ੀਨ 'ਚ, ਤੇ ਮੈਂ ਕਿਹਾ ਇੱਥੇ ਖਿਲਾਰ ਦਿੰਨੇ ਰੈਕ ਪੱਖੇ ਦੇ ਥੱਲੇ, ਸੁੱਕ ਜੇਗਾ, ਸੁੱਕ ਜਾਣਗੇ। ਤੇ ਜਿਹੜਾ ਅੱਜ ਸਵੇਰ ਦੀ ਬਾਰਿਸ਼ ਲੱਗੀ ਹੋਈ ਆ, ਰਾਤ ਬੱਦਲ ਬਹੁਤ ਜਿਹੜਾ ਨਾ ਗਰਜਦਾ ਸੀ ਤੇ ਸਫਾਈਆਂ ਵੀ ਹੋ ਚੁੱਕੀਆਂ ਵਾ ਤੇ ਲਾਈਟ ਹੁਣੇ ਆਈ ਹੈ ਜੇ, ਤੇ ਤਾਂ ਕਰਕੇ ਜੇ ਨਾ ਪੋਚੇ ਗਿੱਲੇ ਆ, ਸੁੱਕੇ ਨਹੀਂ ਅਜੇ। ਤੇ ਮੈਂ ਨਾਸ਼ਤਾ ਬਣਾਉਣੀ ਆ ਤੇ ਟਾਈਮ ਹੋ ਗਿਆ ਆਪਣਾ 11 ਵਜੇ ਦਾ ਟਾਈਮ ਹੋ ਗਿਆ। ਇੱਦਾਂ ਲੱਗਦਾ ਮਤਲਬ ਸਵੇਰ ਦੇ ਨਾ 7 ਹੀ ਵਜੇ ਅਜੇ। ਤੇ ਨਵਿਸ਼ ਕਰਾਉਣ ਗਿਆ ਕਟਿੰਗ, ਤੇ ਓਨਾ ਚਿਰ ਮੈਂ ਕਿਹਾ ਨਾਸ਼ਤਾ ਬਣਾ ਲੈਂਦੀ ਹਾਂ ਨਾ। ਛੋਟਾ ਜਿਹੜਾ ਉਹ ਸੁੱਤਾ ਵਾ। ਤੇ ਇਹਦੇ ਥਾਣੀ ਪਾਣੀ ਆਉਂਦਾ ਬਸ, ਇੱਧਰੋਂ ਪਾਣੀ ਬਹੁਤ ਆਉਂਦਾ ਵਾ। ਉੱਦਾਂ ਠੀਕ ਹੀ ਆ, ਮਤਲਬ ਵਿਹੜਾ ਸਾਰਾ ਇੱਦਾਂ ਨਾ ਗਿੱਲਾ ਹੋ ਜਾਂਦਾ, ਫਿਰ ਗਿੱਲੇ ਪੈਰ ਜਿਹੜੇ ਅੰਦਰ ਜਾਂਦੇ ਆ, ਉਹਦੇ ਨਾਲ ਨਾ ਗਿੱਲ ਗਿੱਲ ਹੀ ਜਦ ਫੈਲ ਜਾਂਦੀ ਹੈ, ਸੁੱਕਣ 'ਚ ਹੀ ਨਹੀਂ ਆਉਂਦਾ ਹੈਗਾ ਕੁਛ ਵੀ। ਆਹ ਵੇਖੋ, ਵਿਹੜਾ ਵੀ ਸਾਰਾ ਗਿੱਲਾ। ਇੱਧਰ ਮੈਂ ਬਣਾਉਣ ਡਈ ਨਾਸ਼ਤਾ ਤੇ ਅੱਜ ਬਣਾਇਆ ਆਪਾਂ ਚਨੇ ਬਣਾਏ ਆ, ਵਾਈਟ ਚਨੇ ਬਣਾਏ। ਨਾਲ ਮੈਂ ਕਿਹਾ ਰੋਟੀ ਲਾ ਲੈਂਦੇ ਹੈ ਨਾ, ਤੇ ਮੈਂ ਪਰੌਂਠੀ ਪਹਿਲਾਂ ਬਣਾ ਲੂੰਗੀ। ਤੇ ਕੱਲ੍ਹ ਦਾ ਨਾ ਵਲੌਗ ਜਿੰਨਾ ਕੁ ਬਣਿਆ ਓਨਾ ਕੁ ਮੈਂ ਬਣਾਇਆ ਨਾ, ਤੇ ਟਾਈਮ ਨਹੀਂ ਲੱਗਿਆ ਬੱਚੇ ਦੇ ਨਾਲ। ਤੇ ਅੱਜ ਮੈਂ ਕਿਹਾ ਚੱਲ ਅੱਜ ਫਿਰ ਵਲੌਗ ਬਣਾ ਲੈਂਦੇ। ਅੱਜ ਮੌਸਮ ਵਧੀਆ ਵਾ, ਉੱਦਾਂ ਹੈ ਠੰਡਾ ਵਾ, ਮਤਲਬ ਠੰਡੀ ਠੰਡੀ ਹਵਾ ਚੱਲਦੀ ਪਈ ਆ ਤੇ ਬਾਰਿਸ਼ ਦੇ ਨਾਲ ਉੱਦਾਂ ਵੀ ਠੰਡਾ। ਬਟ ਇਹ ਸਾਨੂੰ ਪ੍ਰੋਬਲਮ ਆਉਂਦੀ ਕਿ ਜਦੋਂ ਨਾ ਬਾਰਿਸ਼ ਨਾਲ ਪਾਣੀ ਆ ਜਾਂਦਾ ਨਾ, ਉਹ ਸਾਨੂੰ ਬਹੁਤ ਵੱਡੀ ਦਿੱਕਤ ਕਰਦਾ।
ਲਓ ਜੀ, ਇੱਥੇ ਆਪਣਾ ਹੋ ਗਿਆ ਸਫਾਈ ਅਭਿਆਨ ਸ਼ੁਰੂ। ਆਂਟੀ ਅਜੇ ਗਏ ਹੀ ਆ ਤੇ ਬਾਰਿਸ਼ ਤੁਹਾਨੂੰ ਪਤਾ ਲਗਾਤਾਰ ਆਉਣ ਡਈ ਸੀ ਤੇ ਪਾਣੀ ਆ ਜਾਂਦਾ ਉਹਦੀ ਵਜ੍ਹਾ ਨਾਲ, ਤੇ ਫਿਰ ਬਾਅਦ 'ਚੋਂ ਬਹੁਤ ਕੰਮ ਕਰਨਾ ਪੈਂਦਾ, ਬਹੁਤ ਦਿੱਕਤ ਹੁੰਦੀ ਆ। ਤੇ ਇੱਕ ਜਦੋਂ ਦਾ ਮੇਰਾ ਆਪਰੇਸ਼ਨ ਹੋਇਆ, ਉਦੋਂ ਦੀ ਲੱਕ 'ਚ ਇੰਨੀ ਜ਼ਿਆਦਾ ਪੇਨ ਹੁੰਦੀ, ਮਤਲਬ ਮੇਰੇ ਕੋਲ ਲੇਟਣਾ ਵੀ ਔਖਾ ਹੋਇਆ ਹੁੰਦਾ ਮੇਰਾ, ਤੇ ਕੰਮ ਕਰਨਾ ਬਹੁਤ ਔਖਾ ਹੁੰਦਾ। ਹੁਣ ਵਾਈਪਰ ਮਾਰ ਮਾਰ ਕੇ ਮਤਲਬ ਲੱਕ ਹੀ ਰਹਿ ਜਾਂਦਾ, ਇੰਨਾ ਜ਼ਿਆਦਾ ਮਤਲਬ ਦਿੱਕਤ ਆਉਂਦੀ ਆ, ਕੋਈ ਹਿਸਾਬ ਨਹੀਂ। ਤੇ ਬੇਟਾ ਵੀ ਮੇਰਾ ਮਤਲਬ ਪਰੇਸ਼ਾਨ ਕਰਦਾ ਵਾ ਤੇ ਉੱਧਰੋਂ ਕੰਮ ਦਾ ਵੀ ਬੜਾ ਹੀ ਜ਼ੋਰ ਹੁੰਦਾ ਵਾ। ਮੈਂ ਕਹਿੰਦੀ ਮੈਨੂੰ ਸਮਝ ਨਹੀਂ ਆਉਂਦੀ, ਮਤਲਬ ਸਾਡੇ ਘਰ ਹੀ ਇੰਨਾ ਕੰਮ ਵਾ ਕਿ ਸਾਰਿਆਂ ਦੇ ਘਰਾਂ 'ਚ ਇੰਨਾ ਕੰਮ ਹੁੰਦਾ। ਕਈ ਵਾਰ ਤਾਂ ਮੇਰਾ ਦਿਲ ਕਰਦਾ ਸਾਰਾ ਹੀ ਕੰਮ ਛੱਡ ਕੇ ਤੇ ਮੈਂ ਬਸ ਬਹਿ ਜਾਂ, ਮੈਂ ਕਿਸੇ ਦੀ ਨਾ ਸੁਣਾਂ, ਮੈਂ ਕੁਛ ਨਾ ਕਰਾਂ, ਬਸ ਕਈ ਵਾਰ ਇੱਦਾਂ ਹੁੰਦਾ। ਤੇ ਪਰ ਪਤਾ ਨਹੀਂ ਕਿਉਂ ਮਜਬੂਰੀ ਬਣੀ ਆ ਤੇ ਕਰਨਾ ਹੀ ਪੈਂਦਾ ਵਾ। ਕਈ ਵਾਰੀ ਅੱਕ ਜਾਂਦੀ ਹਾਂ, ਅੱਕ ਕੇ ਨਾ ਕਈ ਵਾਰੀ ਰੋਣ ਲੱਗ ਜਾਂਦੀ ਹਾਂ ਕਿ ਮਤਲਬ ਮੇਰੇ ਕੋਲ ਨਹੀਂ ਹੁੰਦਾ ਹੀ ਨਹੀਂ, ਹੁਣ ਨਹੀਂ ਹੁੰਦਾ ਹੈਗਾ। ਪਹਿਲਾਂ ਜਦੋਂ ਹੁੰਦਾ ਸੀ ਉਦੋਂ ਮੈਂ ਕਰਦੀ, ਹੁਣ ਨਹੀਂ ਹੁੰਦਾ ਹੈਗਾ।
ਹੁਣ ਸਰੀਰ 'ਚ ਐਂ ਜਿੱਦਾਂ ਮਤਲਬ ਜਾਨ ਹੈ ਨਹੀਂ ਗੀ, ਅਤੇ ਇੱਦਾਂ ਹੁੰਦਾ ਵਾ। ਅਤੇ ਪਾਣੀ ਜਿਹੜਾ ਉਹ ਕੱਢ ਲੈਂਦੇ ਹਾਂ, ਅਤੇ ਪਾਣੀ ਕੱਢਣ ਤੋਂ ਬਾਅਦ ਫਿਰ ਜਿਹੜਾ ਬਾਲਟੀਆਂ ਪਾਣੀ ਦੀਆਂ ਪਾਉਣੀਆਂ ਪੈਂਦੀਆਂ ਵਾ, ਫਿਰ ਪਾਣੀ ਨਾਲ ਸਾਰਾ ਕਮਰਾ ਵੀ ਧੋਣਾ ਪੈਂਦਾ, ਵਿਹੜਾ ਵੀ ਦੁਬਾਰਾ ਧੋਣਾ ਪੈਂਦਾ ਵਾ। ਇੰਨਾ ਸ਼ੁਕਰ ਆਪਾਂ ਗਲੀ ਉੱਚੀ ਕਰ ਲਈ ਆ, ਅਤੇ ਜਿਹੜਾ ਨਹੀਂ ਤਾਂ ਗਲੀ ਦਾ ਤੁਹਾਨੂੰ ਪਤਾ, ਪਿਛਲੇ ਵਲੋਗਾਂ 'ਚ ਤੁਸੀਂ ਵੇਖਿਆ, ਗਲੀ ਦਾ ਬਹੁਤ ਜ਼ਿਆਦਾ ਹੀ ਬੁਰਾ ਹਾਲ ਹੁੰਦਾ ਵਾ। ਤਾਂ ਹੁਣ ਤਾਂ ਗਲੀ ਦੀ ਇੰਨੀ ਦਿੱਕਤ ਨਹੀਂ ਹੈਗੀ, ਭਾਵੇਂ ਨਾ ਵੀ ਧੋਵੋ ਤਾਂ ਕੋਈ ਗੱਲ ਨਹੀਂ, ਗਲੀ ਸਾਫ਼ ਹੀ ਰਹਿੰਦੀ ਆ ਨਾ, ਸੁੱਕੀ ਰਹਿੰਦੀ, ਹੁਣ ਗਲੀ 'ਚ ਪਾਣੀ ਨਹੀਂ ਆਉਂਦਾ ਹੈਗਾ। ਅਤੇ ਆਂਟੀ ਤਾਂ ਆਪਣਾ ਕੰਮ ਕਰਕੇ ਚਲ ਗਏ ਸੀ ਵਿਹੜੇ 'ਚ। ਤੁਹਾਨੂੰ ਪਤਾ ਜਦੋਂ ਪਾਣੀ ਆਇਆ ਹੋਏ ਤਾਂ ਸਫਾਈ ਵਗੈਰਾ ਕੀ ਹੋਣੀ ਹੈ ਨਾ। ਪਾਣੀ ਨਿਕਲਿਆ ਵਾ ਅਤੇ ਫਿਰ ਜਿਹੜਾ ਉਹ ਸਫਾਈ ਫਿਰ ਕਰਨੀ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਪੈਰ ਜਿਹੜੇ ਆ ਨਾ ਫਿਰ ਗਿੱਲੇ ਜਿਹੜੇ ਅੰਦਰ ਜਾਂਦੇ ਆ, ਅਤੇ ਅੰਦਰ ਸਾਰਾ ਹੀ ਜੋ ਵੀ ਸਫਾਈ ਹੋਈ ਹੁੰਦੀ ਉਹ ਸਾਰੀ ਤਹਿਸ ਨਹਿਸ ਹੋ ਜਾਂਦੀ ਹੈ। ਫਿਰ ਦੁਬਾਰਾ ਮੈਂ ਪੋਚੇ ਲਾਏ ਸਾਰੇ ਕਮਰਿਆਂ 'ਚ, ਵਿਹੜੇ 'ਚ, ਸਾਰੇ ਪਾਸੇ ਮੈਂ ਪੋਚੇ ਲਾਏ ਸੁੱਕੇ ਕਰ ਕਰਕੇ, ਫਿਰ ਪੱਖੇ ਚਲਾਏ ਅਤੇ ਫਿਰ ਜਿਹੜਾ ਸੀ ਉਹ ਜਗ੍ਹਾ ਜਿਹੜੀ ਸੁੱਕੀ ਸੀ। ਹੁਣ ਮੈਂ ਇੱਥੇ ਬੇਟੇ ਨੂੰ ਮੈਂ ਕਿਹਾ ਚੱਲ ਅੱਜ ਨਾ ਕੀ ਨਵਾਉਣਾ ਵਾ, ਅੱਜ ਬਾਰਿਸ਼ ਵਗੈਰਾ ਹੋਈ ਆ, ਅੱਜ ਦਾ ਦਿਨ ਸਕਿੱਪ ਕਰ ਲੈਂਦੇ ਹਾਂ। ਬਟ ਮੈਂ ਉਹਦੇ ਕੱਪੜੇ ਜਿਹੜੇ ਡੇਲੀ ਚੇਂਜ ਕਰ ਦੇਣੇ। ਡੇਲੀ ਕੀ ਮਤਲਬ ਬੱਚੇ ਦੇ ਇੱਕ ਦਿਨ 'ਚ ਪਤਾ ਚਾਰ ਪੰਜ ਵੀ ਸੂਟ ਜਿਹੜੇ ਉਹ ਚੇਂਜ ਹੋ ਜਾਂਦੇ ਆ ਹੈ ਨਾ, ਮੈਂ ਕਰਦੀ ਰਹਿੰਦੀ ਹਾਂ ਹੈ ਨਾ। ਇੱਥੇ ਇਹਨਾਂ ਦੀ ਅਲਮਾਰੀ ਵੀ ਬਹੁਤ ਹੀ ਨਾ ਉੱਬੜ ਖਾਬੜ ਹੋਈ ਸੀ, ਉਹ ਵੀ ਸਾਫ਼ ਕਰਨੀ ਕਿਸੇ ਦਿਨ, ਮਤਲਬ ਕੱਪੜੇ ਦੀ ਸੈਟਿੰਗ ਕਰਨੀ ਆ। ਕਿੰਨੇ ਦਿਨ ਹੋ ਗਏ ਕੱਪੜਿਆਂ ਦੀ ਸੈਟਿੰਗ ਨਹੀਂ ਹੋਈ ਹੈਗੀ, ਅਤੇ ਉਹ ਵੀ ਕਰਨੀ ਆ ਕਿਸੇ ਦਿਨ ਟਾਈਮ ਕੱਢ ਕੇ, ਇਹ ਵੀ ਜਿਹੜਾ ਕੰਮ ਉਹ ਕਰ ਦੇਣਾ ਵਾ ਆਪਾਂ।
ਲਓ ਜੀ, ਇੱਥੇ ਮੈਂ ਬਣਾਉਣ ਲੱਗੀ ਨਮਕੀਨ ਚਾਵਲ, ਤੇ ਮੈਂ ਪਿਆਜ਼ ਲੈ ਲਏ ਆ, ਆਲੂ ਪਾ ਲਾਂਗੇ ਜੋ ਵੀ ਘਰ ਹੈਗਾ ਨਾ, ਤੇ ਟਮਾਟਰ ਤੇ ਹਰੀ ਮਿਰਚ, ਹੋਰ ਕੀ ਆਪਾਂ ਕੋਲ, ਬਸ ਇਹੀ ਪਾਵਾਂਗੇ। ਤੇ ਇੱਕ ਵੜੀਆਂ ਹੈਗੀਆਂ ਵਾ, ਉਹ ਵਾਲੀਆਂ ਪਾਵਾਂਗੇ ਤੇ ਨਮਕੀਨ ਵਾਲੇ ਚਾਵਲ ਬਣਾ ਲੈਂਦੇ ਆ। ਤੇ ਸਬਜ਼ੀਆਂ ਨਹੀਂ, ਨਹੀਂ ਤੇ ਮੈਂ ਸਬਜ਼ੀਆਂ ਵੀ ਪਾ ਲੈਂਦੀ ਹਨਾ। ਤੇ ਬਣਾ ਲੈਂਦੇ ਆ ਚਾਵਲ। ਸਵੇਰ ਤੋਂ ਵਲੌਗ ਜਿਹੜਾ ਕੰਟੀਨਿਊ ਆ, ਤੇ ਐਂਡ ਤੱਕ ਪੂਰਾ ਵੇਖਿਆ ਕਰੋ ਵਲੌਗ ਨੂੰ, ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰਾ ਵੇਖਿਆ ਕਰੋ। ਤੇ ਚਲੋ ਜੀ, ਤੜਕਾ ਲਾ ਲੈਂਦੇ ਆ। ਪਾਣੀ ਵਗੈਰਾ ਜਿੱਦਾਂ ਤੁਸੀਂ ਵੇਖਿਆ ਨਾ, ਕਾਫੀ ਜ਼ਿਆਦਾ ਆ ਗਿਆ ਸੀ, ਤੇ ਪਾਣੀ ਕੱਢਣ ਤੋਂ ਬਾਅਦ ਫਿਰ ਥੋੜ੍ਹੀ ਦੇਰ ਰੈਸਟ ਕੀਤੀ, ਉੱਠ ਕੇ ਫਿਰ ਚਾਹ ਬਣਾਈ ਤੇ ਸਾਰਾ ਪੋਚੇ ਵਗੈਰਾ ਸਾਰੇ ਘਰ 'ਚ ਪੂਰੇ 'ਚ ਲਾਏ ਤੇ ਫਿਰ ਆਪਾਂ ਬੈਠੇ। ਤੁਹਾਨੂੰ ਪਤਾ ਸਰੀਰ ਥੱਕ ਵੀ ਜਾਂਦਾ ਹਨਾ, ਤੇ ਨਾਲ ਬੇਟੇ ਨੂੰ ਸਵਾਇਆ, ਨਾਲ ਫਿਰ ਮੈਂ ਆਪ ਸੁੱਤੀ। ਹੁਣ ਬਣਾ ਲੈਂਦੇ ਚਾਵਲ। ਤੇ ਆਹ ਵਾਲੀਆਂ ਵੜੀਆਂ ਵਾ, ਆਹ ਵਾਲੀਆਂ ਹੁੰਦੀਆਂ ਨਾ ਜਿਹੜੀਆਂ ਚੌਲਾਂ ਦੀਆਂ ਵੜੀਆਂ, ਕਾਹਦੀਆਂ ਕਹਿੰਦੇ ਨੇ, ਦਾਲ ਦੀਆਂ ਵੜੀਆਂ, ਹਾਂ ਦਾਲ ਦੀ ਵੜੀ, ਇਹ ਵਾਲੀ ਆ। ਇਹ ਮੈਂ ਇੱਕ ਲਊਂਗੀ, ਇੱਕ ਮੈਂ ਜਿਹੜੀ ਉਹ ਤੇਲ ਵਿੱਚ ਭੁੰਨ ਲੂੰਗੀ। ਤੇ ਫਿਰ ਜੇ ਦੂਜੇ ਹੁੰਦੇ ਨਾ ਸੋਇਆਬੀਨ ਦੀਆਂ, ਤੇ ਫਿਰ ਮੈਂ ਉਹ ਪਾ ਲੈਣੀਆਂ ਸੀ, ਉਹ ਹੈ ਨਹੀਂ, ਇਸ ਕਰਕੇ ਇਹ ਇੱਕ ਜਿਹੜੀ ਉਹ ਪਾ ਲੈਂਦੀ ਆ। ਉੱਦਾਂ ਵੀ ਮਿਰਚ ਜਿਹੜੀ ਪਾਈ ਦੀ ਹੈ ਨਾ ਹਰੀ, ਤੇ ਇਹਨੂੰ ਪਾ ਲੈਂਦੇ ਆਪਾਂ।
ਵੜੀ ਨੂੰ ਮੈਂ ਪਹਿਲਾਂ ਭੁੰਨ ਲੂੰਗੀ। ਜਦੋਂ ਭੁੱਜਦੀ ਨਾ, ਇਹਨੂੰ ਬੜਾ ਵਧੀਆ ਨਾ ਉਹ ਸਮੈਲ ਜਿਹੀ ਆਉਂਦੀ ਆ। ਫਿਰ ਮੈਂ ਮਸਾਲਾ ਜਿਹੜਾ ਕੀਤਾ ਵੀ ਇਹ ਪਾ ਲੂੰਗੀ। ਰੱਖਤੇ ਮੈਂ ਚਾਵਲ ਬਣਨ ਵਾਸਤੇ ਤੇ ਜਦੋਂ ਬਣਦੇ ਆ ਫਿਰ ਮੈਂ ਵਿਖਾਉਂਦੀ ਆ, ਨਾਲ ਵਲੌਗ the and ਕਰਦੇ ਆ ਫਿਰ ਤੁਹਾਨੂੰ ਵਿਖਾਉਣ ਤੋਂ ਬਾਅਦ। ਹਾਂ ਵੇਖੋ ਜੀ, ਚਾਵਲ ਬਣ ਗਏ ਆ ਤੇ ਆਪਾਂ ਲਏ ਖਾ। ਵੇਖੋ ਕਿੰਨੇ ਵਧੀਆ ਬਣੇ ਆ। ਤੇ ਲਓ ਜੀ, ਇੱਥੇ ਐਂਡ ਕਰਦੇ ਵਲੌਗ ਦਾ। ਇਹ ਸੀ ਆਪਣਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗਿਆ ਤਾਂ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ ਤੇ ਮਿਲਦੇ ਆ ਕਿਸੇ ਅਗਲੀ ਵੀਡੀਓ। ਤਦ ਤੱਕ ਲਈ ਬਾਏ ਬਾਏ।